ਸਾਡੇ ਨਾਲ ਬੀਜੇਪੀ ਦੇ ਸੀਨੀਅਰ ਲੀਡਰ ਅਰੁਣ ਸੂਦ ਜੀ ਨੇ। ਬਹੁਤ ਅਹਿਮ ਭੂਮਿਕਾ ਇਹਨਾਂ ਵੱਲੋਂ ਪਿਛਲੀ ਵਾਰੀ ਵੀ ਜੇ ਅਸੀਂ ਗੱਲ ਕਰ ਲਈਏ ਇਲੈਕਸ਼ਨ ਤੇ ਦੁਹਰਾਈ ਗਈ ਸੀ, ਇਸ ਵਾਰ ਵੀ ਇਹਨਾਂ ਦਾ ਕਾਫੀ ਅਹਿਮ ਰੋਲ ਇਸ ਇਲੈਕਸ਼ਨ ਦੇ ਵਿੱਚ ਹੈਗਾ। ਸੂਦ ਸਾਹਿਬ, ਕਿਉਂਕਿ ਇਲੈਕਸ਼ਨ ਇਸ ਵਾਰ ਵੀ ਕਾਫੀ ਇੰਟਰਸਟਿੰਗ ਹੋਣ ਵਾਲੇ ਹੈ, ਜਿਸ ਤਰ੍ਹਾਂ ਹਾਲਾਂਕਿ ਹੁਣ ਸੋਲਾਂ ਬੀਜੇਪੀ ਦੇ ਤੇ ਉੱਨੀ ਪਲੱਸ ਇੱਕ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਤੁਸੀਂ ਸਾਰੇ ਸਿਨੈਰੀਓ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਆਪਣੇ ਆਪ 'ਚ ਇੱਕ ਇੰਡੀਕੇਟਰ ਹੈ ਕਿ ਮਨੀਸ਼ ਤਿਵਾੜੀ ਜੀ ਆਪਣੇ ਛੇ ਕਾਉਂਸਲਰਸ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਖੁਦ ਬੈਠੇ ਹੋਏ ਨੇ ਉਸੇ ਗੈਸਟ ਹਾਊਸ 'ਚ ਲਗਭਗ ਤਿੰਨ ਦਿਨਾਂ ਤੋਂ। ਔਰ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਸਾਰੇ ਤਾਂ ਨਹੀਂ, ਚਾਰ ਪੰਜ ਇੱਥੇ ਹੀ ਹੈ ਚੰਡੀਗੜ੍ਹ 'ਚ, ਬਾਕੀਆਂ ਦੇ ਨੂੰ ਲੈ ਕੇ ਉਹ ਰੋਪੜ ਦੇ ਵਿੱਚ ਬੈਠੇ ਹੋਏ ਨੇ। ਇਹ ਆਪਣੇ ਆਪ 'ਚ ਦਰਸਾਉਂਦਾ ਹੈ ਕਿ ਉਹਨਾਂ ਦੀਆਂ ਪਾਰਟੀਆਂ ਦੇ ਵਿੱਚ ਕਿੰਨਾ ਅੰਤਰ ਵਿਰੋਧ ਹੈ ਔਰ ਕਿੰਨਾ ਅੰਤਰ ਕਲਹ ਹੈ। ਨਾ ਉਹਨਾਂ ਦੇ ਕਾਉਂਸਲਰ ਇਸ ਅਲਾਇੰਸ ਨੂੰ, ਇਸ ਅਨਹੋਲੀ ਅਲਾਇੰਸ ਨੂੰ ਮੰਨਦੇ ਨੇ, ਨਾ ਉਹ ਪਾਰਟੀ ਦੇ ਇਸ ਡਿਸਪਲਿਨ ਨੂੰ। ਉਹਨਾਂ ਦੇ ਕੈਂਡੀਡੇਟਸ ਜਿਹੜੇ ਡਿਕਲੇਅਰ ਹੋਏ ਨੇ ਦੋਨੋਂ ਪਾਰਟੀਆਂ ਦੇ, ਚਾਹੇ ਕਾਂਗਰਸ ਦੇ senior deputy mayor, deputy mayor ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਮੇਅਰ ਦੇ ਕੈਂਡੀਡੇਟ ਹੋਣ, ਉਹਨਾਂ ਦੇ ਆਪਣੇ ਕਾਉਂਸਲਰਾਂ ਦੀ ਉਹਦੇ ਤੇ ਐਕਸੈਪਟੇਬਿਲਿਟੀ ਨਹੀਂ ਹੈ, ਇਸ ਅਲਾਇੰਸ ਦੀ ਐਕਸੈਪਟੇਬਿਲਿਟੀ ਨਹੀਂ। ਗੁਰਬਖਸ਼ ਰਾਵਤ ਜੀ ਨੇ ਹੁਣੇ ਦੋ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਹੈ ਔਰ ਮੈਂ ਸਮਝਦਾ ਕਿ ਇਹ ਸਾਰੇ ਜਿਹੜੇ ਇੰਡੀਕੇਟਰ ਹੈ ਦਰਸਾਉਂਦੇ ਆ ਕਿ ਇਸ ਵਾਰ ਫਿਰ ਤੋਂ ਇਹਨਾਂ ਦੇ ਅੰਤਰਕਲਹਿ ਕਰਕੇ ਔਰ ਇਸ ਅਨਹੋਲੀ ਅਲਾਇੰਸ ਦੀ ਅਨਐਕਸੈਪਟੇਬਿਲਿਟੀ ਕਰਕੇ ਭਾਰਤੀ ਜਨਤਾ ਪਾਰਟੀ ਫੇਰ ਤਿੰਨੋਂ ਸੀਟਾਂ ਤੇ mayor, senior deputy mayor, deputy mayor ਤੇ ਆਪਣਾ ਉਮੀਦਵਾਰਾਂ ਨੂੰ ਜਿਤਾਏਗੀ।
ਲੇਕਿਨ ਸੂਦ ਸਾਹਿਬ, ਕਾਂਗਰਸ ਤੇ ਆਮ ਆਦਮੀ ਪਾਰਟੀ ਕਹਿੰਦੀ ਨਜ਼ਰ ਰਹੀ ਸਾਡਾ ਬਹੁਮਤ ਹੈ। ਹੁਣ ਬੀਜੇਪੀ ਵੀ ਗੁੰਮਰਾਹ ਕਰ ਰਹੀ ਹੈ, ਦੁਬਾਰਾ ਪਿਛਲੀ ਵਾਰ ਦੀ ਤਰ੍ਹਾਂ ਇਸ ਤਰ੍ਹਾਂ ਦੀ ਜੋੜ ਤੋੜ ਕਰ ਰਹੀ ਹੈ, ਲਾਲਚ ਦਿੱਤਾ ਜਾ ਰਿਹਾ ਹੈ ਕਾਉਂਸਲਰਸ ਨੂੰ, ਇਸ ਤਰ੍ਹਾਂ ਵੀ ਚੀਜ਼ਾਂ ਜਿਹੜੀ ਹੈਗੀ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ।
ਨਹੀਂ ਨਹੀਂ, ਮੈਂ ਉਹ ਤਾਂ ਬਹੁਮਤ ਤਾਂ ਸਾਡਾ, ਸਭ ਨਾਲੋਂ ਵੱਡੀ ਪਾਰਟੀ ਅਸੀਂ ਹਾਂ। ਸੋਲਾਂ ਦਾ ਸੋਲਾਂ ਕਾਉਂਸਲਰ ਨੇ ਗੁਰਬਖਸ਼ ਰਾਵਤ ਜੀ ਦੇ ਆਉਣ ਤੋਂ ਬਾਅਦ, ਔਰ ਆਮ ਆਦਮੀ ਪਾਰਟੀ ਕੋਲੇ ਸਿਰਫ ਜਿਹੜੇ ਹੈਗੇ ਨੇ ਉਹ ਤੇਰਾਂ ਕਾਉਂਸਲਰ ਨੇ ਔਰ ਕਾਂਗਰਸ ਕੋਲੇ ਛੇ ਕਾਉਂਸਲਰ ਨੇ। ਜੇ ਇਹਨਾਂ ਦਾ ਅਲਾਇੰਸ ਦਿੱਲੀ ਦੇ ਵਿੱਚ ਨਹੀਂ ਹੈ, ਦਿੱਲੀ ਦੇ ਵਿੱਚ ਇੱਕ ਦੂਸਰੇ ਦਾ ਅੰਤਰ ਵਿਰੋਧ ਕਰ ਰਹੇ ਨੇ, ਆਪਣਾ ਪੰਜਾਬ ਦੇ ਵਿੱਚ ਕਰ ਰਹੇ ਨੇ, ਦੇਸ਼ ਭਰ ਦੇ ਵਿੱਚ ਕਰ ਰਹੇ ਨੇ, ਕਿਸ ਬੇਸਿਸ ਤੇ ਅਲਾਇੰਸ ਹੈ ਉਹ, ਕਿਸ ਕੀ ਨੀਤੀਗਤ ਅਲਾਇੰਸ ਹੈ, ਕਿਸ ਕਰਕੇ ਹੈ, ਕੀ ਲੋਕਾਂ ਨੂੰ ਦੇਣਾ ਚਾਹੁੰਦੇ ਆ? ਔਰ ਇੱਕ ਸਾਲ ਦੇ ਅਲਾਇੰਸ ਦੇ ਜਿਹੜੇ ਇਹਨਾਂ ਦੇ ਮੇਅਰ ਸੀ, ਇਹਨਾਂ ਦੇ ਆਪਣੇ ਕਾਉਂਸਲਰਸ ਨੇ ਸਦਨ ਦੇ ਵਿੱਚ ਕਿਹਾ ਕਿ ਉਹ ਸਭ ਨਾਲੋਂ ਨਾਕਾਮਯਾਬ ਮੇਅਰ ਰਹੇ ਨੇ, ਔਰ ਚਾਹੇ ਲਾਡੀ ਜੀ ਹੋਣ ਆਮ ਆਦਮੀ ਪਾਰਟੀ ਦੇ, ਚਾਹੇ ਗਾਪੀ ਜੀ ਹੋਣ ਜਾਂ ਹੋਰ ਕਾਉਂਸਲਰਸ ਵੀ, ਮੁਨੱਵਰ ਜੀ ਹੋਣ, ਉਹਨਾਂ ਨੇ ਸ਼ਰੇਆਮ ਕਿਹਾ ਕਿ ਇਹ ਨਾਕਾਮਯਾਬ ਮੇਅਰ ਰਹੇ ਨੇ, ਇਸ ਤੋਂ ਤਾਂ ਬੀਜੇਪੀ ਦੇ ਮੇਅਰ ਹੁੰਦੇ ਤਾਂ ਸਾਡੇ ਕੰਮ ਹੁੰਦੇ।
ਜੇ ਤੁਹਾਨੂੰ ਲੱਗਦਾ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਆਪਸ ਹੀ ਨਾ ਇੰਟਰਨਲ ਮਤਭੇਦ ਜਿਹੜੇ ਹੈਗੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦੇਖਣ ਨੂੰ ਮਿਲ ਰਹੇ?
ਬਿਲਕੁਲ ਦੇਖਣ ਨੂੰ ਮਿਲ ਰਿਹਾ ਜੀ। ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਪਵਨ ਸ਼ਰਮਾ ਜੀ, ਉਹਨਾਂ ਨੇ ਕਿਹਾ ਅਨਹੋਲੀ ਅਲਾਇੰਸ ਹੈ। ਉਹਨਾਂ ਦੇ ਡਿਪਟੀ ਮੇਅਰ ਰਹੇ, ਕਾਉਂਸਲਰ ਰਹੇ ਸਤੀਸ਼ ਕੈਨ ਜੀ ਨੇ ਕਿਹਾ ਅਨਹੋਲੀ ਅਲਾਇੰਸ ਹੈ। ਕਾਂਗਰਸ ਪਾਰਟੀ ਦੇ ਨੇਤਾ ਇਹਨਾਂ ਦੇ ਪਾਰਸ਼ਦ ਨਹੀਂ ਚਾਹੁੰਦੇ। ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਵੀ ਇਸ ਚੀਜ਼ ਦਾ ਵਿਰੋਧ ਹੈ। ਸਿਰਫ ਔਰ ਸਿਰਫ ਵੀ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਕਿਸੇ ਤਰੀਕੇ ਨਾਲ ਇੱਥੇ ਅਨਹੋਲੀ ਅਲਾਇੰਸ ਕਰਕੇ ਸੱਤਾ ਹਥਿਆ ਲਈਏ। ਪਹਿਲਾਂ ਇਹ ਕੋਰਟਾਂ 'ਚ ਜਾਂਦੇ ਰਹੇ ਵੀ ਕਿਸੇ ਤਰੀਕੇ ਨਾਲ ਚੁਣਾਵ ਜਿਹੜੇ ਆ ਦਿੱਲੀ ਇਲੈਕਸ਼ਨ ਤੋਂ ਬਾਅਦ ਚਲੇ ਜਾਣ, ਕਿ ਅਸੀਂ ਫਿਰ ਹੁਣ ਆਪਣਾ ਵਿਰੋਧ ਦਿਖਾ ਕੇ ਬਾਅਦ ਦੇ ਵਿੱਚ ਅਲਾਇੰਸ ਕਰਕੇ ਤੇ ਅਸੀਂ ਜਿੱਤ ਲਈਏ। ਲੇਕਿਨ ਹਾਰੇ ਨੇ ਕੋਰਟਾਂ 'ਚ ਲਗਾਤਾਰ। ਤੀਹ ਤਰੀਕ ਨੂੰ ਚੁਣਾਵ ਹੁਣ ਹੋਣ ਜਾ ਰਹੇ ਨੇ, ਸੁਪਰੀਮ ਕੋਰਟ ਤੱਕ ਜਾ ਰਹੇ ਨੇ। ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਔਰ ਦਿੱਲੀ ਦੇ ਵਿੱਚ ਵੀ ਇਹਨਾਂ ਦੇ ਨੇਤਾ ਖੁਦ ਹੀ ਵਿਰੋਧ ਕਰ ਰਹੇ ਨੇ। ਕੱਲ ਮੈਂ ਤੁਹਾਡੇ ਚੈਨਲ ਤੇ ਹੀ ਦੇਖਿਆ, ਰਾਜਾ ਵੜਿੰਗ ਨੇ ਕਿਹਾ ਕਿ ਅਸੀਂ ਇਸ ਅਲਾਇੰਸ ਦਾ ਵਿਰੋਧ ਕਰਦੇ ਹਾਂ। ਔਰ ਇਸ ਕਰਕੇ ਇਹ ਅੰਤਰਕਲਹ ਦੇ ਵਿੱਚ ਆਪਣੇ ਭਾਰ ਦੇ ਵਿੱਚ ਹੀ ਅਲਾਇੰਸ ਟੁੱਟੇਗਾ ਔਰ ਬੀਜੇਪੀ ਜਿੱਤੇਗੀ।
ਲੇਕਿਨ ਸੂਦ ਸਾਹਿਬ, ਇੱਕ ਸਵਾਲ ਇਹਦੇ ਵਿੱਚ ਬਹੁਤ ਅਹਿਮ ਹੈ, ਕਿਉਂਕਿ ਹਾਲਾਂਕਿ ਚਲੋ ਚੰਡੀਗੜ੍ਹ ਦੇ ਵਿੱਚ ਹਜੇ ਫਿਲਹਾਲ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਬੰਧਨ ਹੈਗਾ, ਲੇਕਿਨ ਉਹਨਾਂ ਦੇ ਵੀਹ ਨੇ, ਉੱਨੀ ਪਲੱਸ ਇੱਕ, ਤੇ ਤੁਹਾਡੇ ਸੋਲਾਂ ਨੇ, ਤਾਂ ਕਿਸ ਤਰ੍ਹਾਂ ਬੀਜੇਪੀ ਦੀ ਜਿੱਤ ਹੁੰਦੀ ਨਜ਼ਰ ਆ ਰਹੀ? ਤੁਸੀਂ ਜਿੱਦਾਂ ਕੌਨਫੀਡੈਂਟ ਕਹਿ ਰਹੇ ਹੋ।
ਮੈਂ ਕਾਂਗਰਸ ਪਾਰਟੀ ਦੇ ਇੱਕ ਕਾਉਂਸਲਰ ਬੀਜੇਪੀ ਜੁਆਇਨ ਕੀਤੇ ਨੇ, ਗੁਰਬਖਸ਼ ਰਾਵਤ ਜੀ। ਉਹਨਾਂ ਨੂੰ ਆਪਣੇ ਛੇ ਕਾਉਂਸਲਰਸ ਨੂੰ ਬਿਲਕੁਲ ਨਜ਼ਰਬੰਦ ਕਰਕੇ ਲੁਧਿਆਣਾ 'ਚ ਲਿਜਾਣਾ ਪਿਆ ਔਰ ਮਨੀਸ਼ ਤਿਵਾੜੀ ਜੀ ਨੂੰ ਆਪ ਆਪਣੇ। ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਜੇ ਬੰਦਾ ਜੁਆਇਨਿੰਗ ਨਹੀਂ ਕਰਦਾ ਤਾਂ ਉਹਦੇ ਉਹਦੇ ਵਿਰੋਧ ਆਪਸ ਦੇ ਅੰਤਰਕਲਹ ਕਰਕੇ ਉਹ ਕ੍ਰਾਸ ਵੋਟ ਕਰ ਸਕਦਾ।
ਯਾਨੀ ਕਿ ਤੁਹਾਨੂੰ ਲੱਗਦਾ ਹੈ ਕਿ ਕ੍ਰਾਸ ਵੋਟ ਹੋਏਗੀ?
ਬਿਲਕੁਲ ਹੋਏਗੀ, ਬਿਲਕੁਲ ਹੋਏਗੀ, ਕਿਉਂਕਿ ਇਹਨਾਂ ਦਾ ਆਪਸ ਦੇ ਵਿੱਚ ਇਹਨਾਂ ਦੀ ਆਮ ਆਦਮੀ ਪਾਰਟੀ ਨੂੰ ਪ੍ਰੇਮਲਤਾ ਜੀ ਜਿਹੜੇ ਉਹਨਾਂ ਦੇ ਮੇਅਰ ਦੇ ਕੈਂਡੀਡੇਟ ਦੀ ਐਕਸੈਪਟੇਬਿਲਿਟੀ ਨਹੀਂ ਹੈ। ਕਾਂਗਰਸ ਦੇ senior deputy mayor, deputy mayor candidate ਦੀ ਐਕਸੈਪਟੇਬਿਲਿਟੀ ਕਾਂਗਰਸ ਦੇ ਕਾਉਂਸਲਰਸ ਨੂੰ ਨਹੀਂ ਹੈ। ਇਸ ਕਰਕੇ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਆਪਸ ਦੇ ਵਿੱਚ ਵਿਰੋਧ ਹੈ, ਉਹਦੇ ਕਰਕੇ ਜਿਹੜਾ ਹੈਗਾ ਉਹ ਤੁਹਾਡਾ ਕ੍ਰਾਸ VOTING ਹੋਏਗੀ।
ਸਰ, ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਬੀਜੇਪੀ ਦੇ ਸੰਪਰਕ 'ਚ ਹੋਰ ਵੀ ਕਾਉਂਸਲਰ ਨੇ ਫਿਲਹਾਲ, ਹੋ ਸਕਦਾ ਹੈ ਵੱਡਾ ਧਮਾਕਾ ਅੱਜ ਕੱਲ੍ਹ 'ਚ, ਕਿਉਂਕਿ ਕੱਲ੍ਹ ਤਾਂ ਇਲੈਕਸ਼ਨ ਹੀ ਹੈ।
ਨਹੀਂ, ਮੈਂ ਸੰਭਾਵਨਾਵਾਂ, ਰਾਜਨੀਤੀ ਸੰਭਾਵਨਾਵਾਂ ਦਾ ਖੇਲ ਹੈ ਜੀ। ਸਾਨੂੰ ਕੋਈ ਅਪਰੋਚ ਕਰੇਗਾ, ਗੁਰਬਖਸ਼ ਜੀ ਨੇ ਕੀਤਾ ਕਿ ਮੈਂ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਔਰ ਆਮ ਆਦਮੀ ਪਾਰਟੀ, ਉਹਨਾਂ ਨੇ ਕਿਹਾ ਕਿ ਇਹ ਅਲਾਇੰਸ ਅਨਹੋਲੀ ਅਲਾਇੰਸ ਹੈ, ਸਾਨੂੰ ਐਕਸੈਪਟ ਹੀ ਨਹੀਂ ਹੁੰਦਾ ਸੀ। ਇਸ ਕਰਕੇ ਮੈਂ ਮੇਰਾ ਦਮ ਘੁੱਟਦਾ ਸੀ ਔਰ ਮੈਂ ਛੱਡ ਕੇ ਬੀਜੇਪੀ ਨੂੰ ਜੁਆਇਨ ਕੀਤਾ ਚੰਡੀਗੜ੍ਹ ਦੇ ਵਿਕਾਸ ਲਈ। ਉਹ ਇੱਕ ਸਾਲ ਦੇ ਕੁਸ਼ਾਸਨ ਦੇ ਵਿੱਚ ਇਹਨਾਂ ਨੇ ਕਾਰਪੋਰੇਸ਼ਨ ਨੂੰ ਬੈਂਕਰਪਟ ਕਰ ਦਿੱਤਾ। ਇਹ ਅੱਜ ਕਾਰਪੋਰੇਸ਼ਨ ਦੇ ਕੋਲੇ ਤਨਖਾਹਾਂ ਦੇਣ ਲਈ ਪੈਸੇ ਹੈ ਨਹੀਂ, ਅੱਜ ਠੇਕੇਦਾਰਾਂ ਨੂੰ ਪੇਮੈਂਟ ਦੇਣ ਲਈ ਪੈਸੇ ਹੈ ਨਹੀਂ। ਬੁਰੇ ਤਰੀਕੇ ਨਾਲ ਬੈਂਕਰਪਟ ਹੈ ਕਾਰਪੋਰੇਸ਼ਨ ਅੱਜ। ਇਸ ਕਰਕੇ ਸ਼ਹਿਰ ਨੂੰ ਇਹ ਸੰਤਾਪ ਨਾ ਭੁਗਤਣਾ ਪਵੇ, ਇਸ ਕਰਕੇ ਇਹਨਾਂ ਦੇ ਕਾਉਂਸਲਰ ਹੀ ਚਾਹੁੰਦੇ ਆ, ਕਿਉਂਕਿ ਇੱਕ ਸਾਲ ਬਾਅਦ ਚੁਣਾਵ ਹੈ ਔਰ ਉਹਨਾਂ ਨੇ ਆਪਣੇ ਆਪਣੇ ਦੁਬਾਰਾ ਤੋਂ ਜੇ ਚੁਣਾਵ 'ਚ ਜਾਣਾ ਹੈ ਤਾਂ ਉਹਨਾਂ ਦੇ ਵਾਰਡਾਂ 'ਚ ਵੀ ਡਿਵੈਲਪਮੈਂਟ ਦੇ ਕੰਮ ਹੋਣੇ ਚਾਹੀਦੇ ਆ। ਇਸ ਕਰਕੇ ਡਿਵੈਲਪਮੈਂਟ ਨੂੰ ਦੇਖਦਿਆਂ ਹੋਇਆ, ਚੰਡੀਗੜ੍ਹ ਦੇ ਵਿਕਾਸ ਨੂੰ ਦੇਖਦਿਆਂ ਹੋਇਆ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਕੌਂਸਲਰ।
ਲੇਕਿਨ ਆਮ ਆਦਮੀ ਪਾਰਟੀ ਤੇ ਕਾਂਗਰਸ ਲਗਾਤਾਰ ਇਲਜ਼ਾਮ ਲਾ ਰਹੀ ਹੈ ਕਿ ਜਿਹੜੀ ਬੀਜੇਪੀ ਜਿਹੜੀ ਹੈਗੀ ਕੰਮ ਨਹੀਂ ਹੋਣ ਦੇ ਰਹੀ, ਗ੍ਰਾਂਟਸ ਜਿਹੜੇ ਹੈਗੀ ਉਹ ਫਸੇ ਹੋਏ ਨੇ, ਇੱਕ ਪੋਲਿਟਿਕਸ ਦੇ ਚਲਦੇ ਸਾਰਾ ਜਿਹੜਾ ਹੈਗਾ ਸਿਸਟਮ ਹਿਲਿਆ ਹੋਇਆ।
ਕੋਈ ਗ੍ਰਾਂਟ ਨਹੀਂ ਫਸੇ ਹੋਏ ਜੀ। ਗ੍ਰਾਂਟ ਜਿੰਨੀ ਮਿਲਦੀ ਹੈ ਸੈਂਟਰ ਤੋਂ, ਹਰ ਵਾਰ ਦੀ ਤਰ੍ਹਾਂ ਉਨੀ ਹੀ ਮਿਲ ਰਹੀ ਹੈ, ਉਸ ਤੋਂ ਸ਼ਾਇਦ ਥੋੜਾ ਇਜ਼ਾਫਾ ਹੀ ਹੋਇਆ। ਇਹਨਾਂ ਨੇ ਪਿਛਲੇ ਸਾਲ ਪੇਵਰ ਬਲੌਕ ਲਾ ਲਾ ਕੇ ਅਨਨੈਸੈਸਰਲੀ ਇਹ ਚੰਡੀਗੜ੍ਹ ਜਿਹੜਾ ਅਠਤਾਲੀ ਪਰਸੈਂਟ ਗ੍ਰੀਨ ਸਿਟੀ ਹੈ, ਇਹਨੂੰ ਪੱਥਰਾਂ ਦਾ ਸ਼ਹਿਰ ਬਣਾਤਾ। ਉਹਦੇ 'ਚ ਪੇਵਰ ਬਲੌਕ ਇਹ ਤਾਂ ਲਗਵਾਉਂਦੇ ਨੇ ਕਿ ਉਹਦੇ ਵਿੱਚ ਕਮਿਸ਼ਨ ਮਿਲਦਾ, ਔਰ ਇਸ ਕਰਕੇ ਇਹ ਇੱਕ ਤਾਂ ਸ਼ਹਿਰ ਦੀ ਗ੍ਰੀਨਰੀ ਨੂੰ ਖਰਾਬ ਕਰ ਰਹੇ ਨੇ, ਦੂਸਰਾ ਇਸ ਕਰਕੇ ਇਹਨਾਂ ਨੇ ਜਿਹੜਾ ਜਿਸ ਤਰੀਕੇ ਦੇ ਨਾਲ ਕਰਪਸ਼ਨ ਦੇ ਕਰਕੇ ਇਹ ਸਾਰਾ ਇਹ ਬਦਹਾਲੀ ਹੋਈ।
ਲੇਕਿਨ ਇਹਦੇ ਵਿੱਚ ਇੱਕ ਹੋਰ ਬੜਾ ਇੰਟਰਸਟਿੰਗ ਸਰ ਜ਼ਰੂਰ ਕਹਿੰਦੇ ਨਜ਼ਰ, ਜਿੱਦਾਂ ਤੁਸੀਂ ਵੀ ਕਿਹਾ ਕਿ ਕਾਂਗਰਸ ਦੇ ਲੁਧਿਆਣਾ ਦੇ ਵਿੱਚ ਨੇ, ਆਮ ਆਦਮੀ ਪਾਰਟੀ ਦੇ ਰੋਪੜ ਦੇ ਵਿੱਚ, ਇਹ ਵੀ ਗੱਲ ਆ ਰਹੀ ਹੈ ਕਿ ਬੀਜੇਪੀ ਦੀ ਵੀ ਕਾਉਂਸਲਰਸ ਨੂੰ ਲੈ ਕੇ ਜਿਹੜੇ ਬੀਜੇਪੀ ਦੇ ਸੀਨੀਅਰ ਲੀਡਰਸ਼ਿਪ ਹੈ ਉਹ ਵੀ ਸਾਈਡ ਤੇ ਹੋਈ ਹੋਈ ਚੰਡੀਗੜ੍ਹ ਤੋਂ ਬਾਹਰ।
ਨਹੀਂ ਨਹੀਂ, ਖੁੱਲੇ ਆ, ਖੁੱਲੇ ਆਮ ਹੈ। ਤੁਸੀਂ ਜੇ ਮਿਲਣਾ ਤਾਂ ਹੁਣੇ ਡਿਨਰ ਲੰਚ ਦੇ ਉੱਤੇ ਲੇਖ ਦੇ ਕੈਫੇਟੇਰੀਆ ਦੇ ਵਿੱਚ ਆ ਜਾਓ, ਸਾਰੇ ਉੱਥੇ ਬੈਠੇ ਨੇ।
ਯਾਨੀ ਕਿ ਤੁਹਾਡੀ ਵੀ ਇੰਟਰਨਲ ਮੀਟਿੰਗਸ ਤਾਂ
ਨਹੀਂ, ਮੀਟਿੰਗ ਤਾਂ ਦੇਖੋ ਪਾਰਟੀ ਦੀਆਂ ਮੀਟਿੰਗ ਹੁੰਦੀਆਂ, ਲੇਕਿਨ ਅਸੀਂ ਉਹਨਾਂ ਨੂੰ ਬੰਨਿਆ ਨਹੀਂ। ਉਹ ਆਪਣੇ ਘਰਾਂ 'ਚ ਹੈ, ਉਹਨਾਂ ਦੇ ਮੋਬਾਈਲ ਔਨ ਹੈ। ਜੋ ਕਿਸੇ ਨੇ ਵੀ ਕਿਸੇ ਨੂੰ ਮਿਲਣਾ ਹੈ, ਕਿਸੇ ਨੂੰ ਗੱਲ ਕਰਨੀ ਹੈ, ਉੱਥੇ ਪੱਤਰਕਾਰ।